ਗੁਰੂ ਅਰਜਨ ਦੇਵ ਜੀ ਮਹਾਰਾਜ ਦਾ ਵਾਕ, ਮੇਰੇ ਹਾਥ ਪਦਮ ਆਂਗਨ ਸੁਖ ਬਾਸਨਾ। ਜਿਨ੍ਹਾਂ ਨੇ ਕਦੀ ਸਿਲਸਿਲਾਵਾਰ ਪਾਠ ਕੀਤਾ ਹੋਵੇ ਉਹਨਾਂ ਦੇ ਸਾਹਮਣੇ ਛੰਦ ਆਇਆ ਹੋਵੇਗਾ। ਮੇਰੇ ਹਾਥ ਪਦਮ ਆਂਗਨ ਸੁਖ ਬਾਸਨਾ, ਸਖੀ ਮੇਰੋ ਕੰਠ ਰਤਨ ਭੇਖ ਦੁਖ ਨਾਸਨਾ। ਸਾਹਿਬ ਕਹਿੰਦੇ ਨੇ ਮੇਰੇ ਹੱਥਾਂ 'ਚ ਪਦਮ ਬਣ ਗਏ। ਗੁਰੂ ਅਰਜਨ ਦੇਵ ਜੀ, ਮੇਰਾ ਸ਼ਬਦ ਹੈ ਤੇ ਸਾਫ਼, ਕਿਸੇ ਦੀ ਗੱਲ ਨਹੀਂ, ਆਪਣੀ ਗੱਲ ਕਰ ਰਿਹਾ। ਮੇਰੇ ਹਾਥ ਪਦਮ, ਕਿਉਂਕਿ ਸ਼ਾਇਰੀ ਦੀ ਰੂਪ ਰੇਖਾ ਵੀ ਵੇਖਣੀ ਆਉਣੀ ਹੈ ਨਾ, ਸ਼ਬਦਾਂ ਨੂੰ ਵੀ ਵੇਖਣਾ ਆਉਣਾ ਕਿ ਕੀ ਕਹਿ ਰਹੇ ਨੇ, ਅਰਥ ਬਹੁਤ ਦੇਖਣਾ ਹੋਵੇ। ਮੇਰੇ ਹਾਥ ਪਦਮ ਆਂਗਨ ਸੁਖ ਬਾਸਨਾ। ਸਾਹਿਬ ਕਹਿੰਦੇ ਨੇ ਮੇਰੇ ਹਿਰਦੇ ਰੂਪੀ ਅੰਗਣ ਦੇ ਵਿੱਚ ਸੁੱਖ ਹੋ ਗਿਆ, ਹੱਥ ਦੇ ਵਿੱਚ ਪਦਮ ਬਣ ਗਿਆ। ਬਈ ਹੱਥ ਦੇ ਵਿੱਚ ਪਦਮ ਕਿਸ ਤਰ੍ਹਾਂ ਬਣ ਗਿਆ? ਤਾਂ ਪਾਤਸ਼ਾਹ ਕਹਿੰਦੇ ਨੇ ਸਖੀ ਮੇਰੋ ਕੰਠ ਰਤਨ ਪੇਖ ਦੁੱਖ ਨਾਸਨਾ। ਪਰਮਾਤਮਾ ਦਾ ਜਿਹੜਾ ਨਾਮ ਹੈ ਮੇਰੇ ਕੰਠ 'ਚ ਵਸਿਆ ਤੇ ਕੰਠ ਦੇ 'ਚ ਵਸਦੇ ਹੀ ਹੱਥਾਂ ਦੇ 'ਚ ਪਦਮ ਬਣ ਗਏ। ਇੰਜ ਕਹਿੰਦੇ। ਹੁਣ ਇਤਿਹਾਸ ਨੂੰ ਪੜ੍ਹੀਏ ਤਾਂ ਪਦਮ ਗੁਰੂ ਅਮਰਦਾਸ ਜੀ ਮਹਾਰਾਜ ਦੇ ਚਰਨਾਂ 'ਚ ਜ਼ਰੂਰ ਸੀ, ਬਾਕੀ ਕਿਸੇ ਪਾਤਸ਼ਾਹੀ ਦਾ ਇਤਿਹਾਸ ਦੇ 'ਚ ਕੋਈ ਜ਼ਿਕਰ ਨਹੀਂ, ਕਿਸੇ ਦਾ ਵੀ ਨਹੀਂ। ਤੁਸੀਂ ਪੜ੍ਹਨਾ ਸਾਰਾ ਇਤਿਹਾਸ, ਸਾਡੇ ਕੋਲ ਇਤਿਹਾਸ ਹੈ ਭਾਈ ਸਾਹਿਬ ਭਾਈ ਸੰਤੋਖ ਸਿੰਘ ਜੀ ਦਾ ਲਿਖਿਆ ਨਹੀਂ ਹੈ। ਪਦਮ ਰਾਮ ਦੇ ਚਰਨਾਂ 'ਚ ਵੀ ਨਹੀਂ ਸੀ, ਪਦਮ ਬ੍ਰਹਮੇ ਦੇ ਚਰਨਾਂ 'ਚ ਨਹੀਂ ਸੀ, ਪਦਮ ਮਹਾਤਮਾ ਬੁੱਧ ਦੇ ਚਰਨਾਂ 'ਚ ਨਹੀਂ ਸੀ, ਪਦਮ ਸਵਾਮੀ ਮਹਾਵੀਰ ਦੇ ਚਰਨਾਂ 'ਚ ਨਹੀਂ ਸੀ, ਲੇਕਿਨ ਪਦਮ ਕਈ ਉਪਨਿਸ਼ਦਾਂ ਦੇ ਰਿਸ਼ੀਆਂ ਦੇ ਚਰਨਾਂ 'ਚ ਸੀ, ਜਿਨ੍ਹਾਂ ਨੇ ਉਪਨਿਸ਼ਦਾਂ ਲਿਖੀਆਂ ਨੇ। ਉਪਨਿਸ਼ਦਾਂ 108 ਨੇ। ਇਹ ਪਦਮ ਕਹਿੰਦੇ ਨੇ ਭਿਰਗੂ ਦੇ ਚਰਨਾਂ 'ਚ ਵੀ ਸੀ, ਉਹਦੇ ਆਪਣੇ ਚਰਨਾਂ 'ਚ ਵੀ ਸੀ। ਔਰ ਭਿਰਗੂ ਦੀ ਪਹੁੰਚ ਬੜੀ ਲੰਬੀ ਸੀ। ਉਹਨੇ ਗ੍ਰਹਿ ਨਛੱਤਰਾਂ ਦਾ ਬੜਾ ਭਾਰੀ ਅਧਿਐਨ ਕੀਤਾ ਔਰ ਸੰਸਾਰ ਨੂੰ ਜੋਤਿਸ਼ ਵਿੱਦਿਆ ਜਿਹੜੀ ਹੈ ਨਾ ਇਹ ਵੀ ਦਿੱਤੀ, ਜਿਹਨੂੰ ਇਲਮੇ ਨਜੂਮ ਕਹਿੰਦੇ ਨੇ, ਇਹ ਉਸਨੇ ਦਿੱਤਾ। ਜੋਤਿਸ਼ ਵਿੱਦਿਆ ਇਸ ਤੋਂ ਪਹਿਲੇ ਨਹੀਂ ਸੀ। ਔਰ ਇਹਦੀ ਗੱਲ ਹਰ ਭਾਰਤੀ ਨੇ ਮੰਨ ਲਈ ਕਿ ਕਰੀਬਨ ਕਰੀਬਨ ਪਰਮ ਪੁਰਖ ਦੇ ਚਰਨਾਂ 'ਚ ਪਦਮ ਤੇ ਹੋਣਾ ਹੀ ਚਾਹੀਦਾ, ਹੱਥਾਂ ਵਿੱਚ ਪਦਮ ਤੇ ਹੋਣਾ ਹੀ ਚਾਹੀਦਾ। ਤੋ ਗੁਰੂ ਅਰਜਨ ਦੇਵ ਜੀ ਮਹਾਰਾਜ ਦਾ ਵਾਕ, ਮੇਰੇ ਹਾਥ ਪਦਮ ਆਂਗਨ ਸੁਖ ਬਾਸਨਾ। ਹੁਣ ਇਹ ਉਸ ਪਦਮ ਦਾ ਜ਼ਿਕਰ ਨਹੀਂ ਜੋ ਭਿਰਗੂ ਕਹਿ ਰਹੇ ਨੇ। ਮਹਾਰਾਜ ਕਹਿੰਦੇ ਨੇ ਹੱਥਾਂ 'ਚ ਬਰਕਤਾਂ ਆ ਗਈਆਂ ਨੇ, ਪਤਾ ਨਹੀਂ ਕਿਸ ਤਰ੍ਹਾਂ ਆ ਗਈਆਂ। ਇਹ ਕਹਿ ਰਹੇ ਹੱਥਾਂ ਵਿੱਚ ਬਰਕਤਾਂ ਆ ਗਈਆਂ ਨੇ, ਪਹਿਲੇ ਨਹੀਂ ਸਨ। ਹੱਥ ਬਰਕਤ ਭਰੇ ਹੋ ਗਏ। ਮੇਰੇ ਹਾਥ ਪਦਮ, ਇਹ ਹੋ ਹੀ ਨਹੀਂ ਸਕਦਾ ਕਿ ਕੰਠ ਦੇ ਵਿੱਚ ਪ੍ਰਮਾਤਮਾ ਦਾ ਨਾਮ ਵਸ ਜਾਏ, ਹਿਰਦਾ ਰਸ ਨਾਲ ਗਦਗਦ ਹੋਵੇ ਤੇ ਹੱਥ ਬੇਬਰਕਤੇ ਹੋਣ, ਇਹ ਹੋ ਹੀ ਨਹੀਂ ਸਕਦਾ।
ਹੱਥ ਦੇ ਵਿੱਚ ਬਰਕਤਾਂ ਆ ਜਾਣਗੀਆਂ ਲਾਜ਼ਮੀ। ਹੁਣ ਭੱਟ ਵੀ ਜ਼ਿਕਰ ਕਰਦੇ ਨੇ, ਜਿੰਨਾ ਭੱਟਾਂ ਦੀ ਬਾਣੀ ਹੈ ਉਹ ਗੁਰੂ ਅਮਰਦਾਸ ਜੀ ਮਹਾਰਾਜ ਦਾ ਰੂਪ ਸਾਡੇ ਸਾਹਮਣੇ ਰੱਖਦੇ ਨੇ। ਬਾਰਜ ਕਰ ਦਾਹਣੇ, ਬਾਰਜ ਦਾ ਮਤਲਬ ਹੈ ਪਦਮ। ਪਦਮ ਹੁੰਦਾ ਕਮਲ ਦਾ ਫੁੱਲ, ਇਹਨੂੰ ਸੰਸਕ੍ਰਿਤ ਦੇ ਵਿੱਚ ਕਹਿੰਦੇ ਨੇ ਪਦਮ। ਤੇ ਮੈਂ ਸ਼ਬਦ ਕੋਸ਼ ਦੇ ਵਿੱਚ ਇਹਦੇ 18 ਨਾਮ ਪੜ੍ਹੇ ਨੇ ਕਮਲ ਦੇ। ਇਹਨੂੰ ਪਦਮ ਵੀ ਕਹਿੰਦੇ ਨੇ, ਇਹਨੂੰ ਸੌਰਭ ਵੀ ਕਹਿੰਦੇ ਨੇ, ਇਹਨੂੰ ਕੰਜ ਵੀ ਕਹਿੰਦੇ ਨੇ, ਇਹਨੂੰ ਸਾਰੰਗ ਵੀ ਕਹਿੰਦੇ ਨੇ। ਇਹ ਸਾਰੇ ਇਸ ਦੇ ਨਾਮ ਨੇ। ਔਰ ਇਹਨੂੰ ਬਾਰਜ ਵੀ ਕਹਿੰਦੇ ਨੇ। ਫੁੱਲ ਇੱਕ ਹੈ, ਇਹਦੇ ਬੇਸ਼ਤਰ ਨਾਮ ਨੇ, ਕਈ ਨਾਮ ਨੇ। ਔਰ ਧਾਰਮਿਕ ਦੁਨੀਆ ਦੇ ਵਿੱਚ ਇਹ ਸਿਰਮੌਰ ਚਿੰਨ੍ਹ ਹੈ ਬਈ ਫਲਾਣਾ ਤੇ ਕਮਲ ਦੀ ਤਰ੍ਹਾਂ ਹੈ। ਗੁਰੂ ਗ੍ਰੰਥ ਸਾਹਿਬ ਵੀ ਇਹੀ ਪ੍ਰਮਾਣ ਦਿੰਦੇ ਨੇ, ਉਪਨਿਸ਼ਦਾਂ ਵੀ ਇਹੀ ਪ੍ਰਮਾਣ ਦਿੰਦੀਆਂ ਨੇ, ਵੇਦ ਵੀ ਇਹੀ ਕਹਿੰਦੇ ਨੇ ਕਿ ਇਸ ਬੰਦੇ ਨੂੰ ਤੇ ਕਮਲ ਦੀ ਤਰ੍ਹਾਂ ਰਹਿਣ ਦੀ ਜਾਚ ਆ ਗਈ। ਤੇ ਜਿਹਨੂੰ ਕਮਲ ਦੀ ਤਰ੍ਹਾਂ ਰਹਿਣ ਦੀ ਜਾਚ ਆ ਗਈ, ਉਹ ਤੇ ਸਾਰੇ ਦਾ ਸਾਰਾ ਆਪ ਹੀ ਪਦਮ ਹੋ ਗਿਆ, ਆਪ ਹੀ ਕਮਲ ਹੋ ਗਿਆ। ਜਾਪਦਾ ਹੈ ਭਿਰਗੂ ਨੇ ਮੋਟੇ ਰੂਪ ਵਿੱਚ ਗੱਲ ਕਹਿ ਦਿੱਤੀ, ਕੁਝ ਰਿਸ਼ੀ ਮੁਨੀਆਂ ਨੇ ਬਾਰੀਕ ਗੱਲ ਕਹਿ ਦਿੱਤੀ। ਪਦਮ ਪੈਰਾਂ 'ਚ ਹੀ ਨਹੀਂ ਹੋਵੇਗਾ ਤੇ ਸਾਰੇ ਹੀ ਪਦਮ ਹੋ ਜਾਏਗਾ, ਮੁਕੰਮਲ ਪਦਮ ਹੋ ਜਾਏਗਾ। ਪਦਮ ਦਾ ਮਤਲਬ ਕਮਲ, ਕਿਉਂਕਿ ਕਮਲ ਦੀ ਤਰ੍ਹਾਂ ਤੇ ਰਹਿੰਦਾ ਪਿਆ। ਪਰ ਇਤਨੀ ਗੱਲ ਤੋਂ ਵੀ ਇਨਕਾਰੀ ਨਹੀਂ ਹੋਇਆ ਜਾ ਸਕਦਾ, ਕੁਝ ਰੇਖਾ ਨੇ ਪੈਰਾਂ ਦੇ ਵਿੱਚ, ਹੱਥ ਦੇ ਵਿੱਚ, ਉਹ ਰੇਖਾਂ ਬਿਲਕੁਲ ਕਮਲ ਦੀ ਤਰ੍ਹਾਂ ਇੰਜ ਖਿੜੀਆਂ ਹੁੰਦੀਆਂ ਨੇ, ਹੱਥ ਦੇ ਵਿੱਚ ਆਉਂਦੀਆਂ ਨੇ ਜਾਂ ਪੈਰਾਂ ਦੇ ਵਿੱਚ। ਤੋ ਹੁਣ ਭੱਟ ਕਹਿੰਦੇ ਨੇ, ਹੇ ਗੁਰੂ ਅਮਰਦਾਸ ਜੀ, ਬਾਰਜ ਕਰ ਦਾਹਣੇ, ਤੁਹਾਡੇ ਦਹਿਣੇ ਹੱਥ ਦੇ ਵਿੱਚ ਪਦਮ ਹੈ। ਹੁਣ ਗੁਰੂ ਗ੍ਰੰਥ ਸਾਹਿਬ ਦੇ ਵਾਕ ਮੈਂ ਸਾਰੇ ਤੁਹਾਡੇ ਸਾਹਮਣੇ ਰੱਖ ਰਿਹਾ। ਅਗਰ ਮੇਰੇ ਕੋਲ ਗੁਰੂ ਗ੍ਰੰਥ ਸਾਹਿਬ ਦਾ ਆਧਾਰ ਨਾ ਹੋਵੇ ਤੇ ਫਿਰ ਮੈਂ ਬਾਹਰ ਦੀ ਗੱਲ ਬਿਲਕੁਲ ਨਹੀਂ ਕਰਦਾ, ਕਿਉਂਕਿ ਆਧਾਰ ਹੋਵੇ ਤਾਂ ਹੀ ਕਰਦਾ ਹਾਂ। ਆਧਾਰ ਹੀ ਨਹੀਂ, ਜਿਸ ਗੱਲ ਨਾਲ ਗੁਰਮਤਿ ਸਹਿਮਤ ਨਹੀਂ ਉਸਦੀ ਚਰਚਾ ਕਿਉਂ ਕਰੀਏ, ਉਹਦੀ ਗੱਲ ਕਿਉਂ ਕਰੀਏ। ਤੋ ਉਪਨਿਸ਼ਦਾਂ ਦੇ ਵਿੱਚ ਭਿਰਗੂ ਨੇ ਜਿਸ ਪਦਮ ਦਾ ਜ਼ਿਕਰ ਕੀਤਾ ਹੈ, ਪਦਮ ਦੀ ਗੱਲ ਗੁਰੂ ਗ੍ਰੰਥ ਸਾਹਿਬ ਦੇ ਵਿੱਚ ਵੀ ਹੈ। ਔਰ ਗੁਰੂ ਅਰਜਨ ਦੇਵ ਜੀ ਤੇ ਖੁੱਲੇ ਰੂਪ ਵਿੱਚ ਕਹਿੰਦੇ ਨੇ, ਮੇਰੇ ਹਾਥ ਪਦਮ ਆਂਗਨ ਸੁਖ ਬਾਸਨਾ, ਸਖੀ ਮੇਰੋ ਕੰਠ ਰਤਨ ਪੇਖ ਦੁਖ ਨਾਸਨਾ। ਹੇ ਸਖੀ, ਮੇਰੇ ਕੰਠ ਦੇ ਵਿੱਚ ਐਸਾ ਪ੍ਰਮਾਤਮਾ ਦਾ ਨਾਮ ਵਸਿਆ, ਹੱਥਾਂ 'ਚ ਪਦਮ ਬਣ ਗਏ। ਔਰ ਭੱਟ ਕਹਿ ਰਹੇ ਨੇ ਬਾਰਜ ਕਰ ਦਾਹਣੇ, ਹੇ ਗੁਰੂ ਅਮਰਦਾਸ ਜੀ, ਤੁਹਾਡੇ ਦਾਹਿਣੇ ਹੱਥ ਦੇ ਵਿੱਚ ਪਦਮ ਹੈ। ਹੁਣ ਇਤਿਹਾਸ ਪੜ੍ਹੀਏ, ਪਦਮ ਗੁਰੂ ਅਮਰਦਾਸ ਜੀ ਦੇ ਦਾਹਿਣੇ ਹੱਥਾਂ 'ਚ ਨਹੀਂ ਸੀ, ਖੱਬੇ ਪੈਰ ਦੇ ਵਿੱਚ ਸੀ, ਚਰਨਾਂ ਵਿੱਚ ਸੀ, ਹੱਥ ਦੇ ਵਿੱਚ ਨਹੀਂ ਸੀ। ਇਤਿਹਾਸ ਇਹੀ ਕਹਿੰਦਾ, ਕਿਉਂਕਿ ਸਾਹਿਬ ਜਿਉਂ ਬਾਹਰ ਆ ਕੇ ਬੈਠੇ ਨੇ, ਇਸ਼ਨਾਨ ਕਰਕੇ ਗੰਗਾ ਤੋਂ ਬਾਹਰ ਨਿਕਲੇ ਨਾ, ਤਾਂ ਪੈਰਾਂ ਤੇ ਜਿਹੜਾ ਪਦਮ ਸੀ ਉਹ ਬ੍ਰਾਹਮਣ ਨੂੰ ਦਿਖਾਈ ਦਿੱਤਾ। ਉਹਨੇ ਇੱਕਦਮ ਆ ਕੇ ਮੱਥਾ ਟੇਕਿਆ, ਪਾਤਸ਼ਾਹ ਤੁਹਾਡੇ ਚਰਨਾਂ 'ਚ ਪਦਮ। ਜੋਤਿਸ਼ ਵਿੱਦਿਆ ਦਾ ਉਹ ਮਾਹਿਰ ਸੀ, ਇਲਮ ਨਜੂਮ ਦਾ ਉਹ ਮਾਹਿਰ ਸੀ। ਕਹਿਣ ਲੱਗਾ, ਪਾਤਸ਼ਾਹ ਮੇਰੀ ਜੋਤਿਸ਼ ਵਿੱਦਿਆ ਗਲਤ ਨਹੀਂ, ਔਰ ਉਹ ਬ੍ਰਾਹਮਣ ਨਾਲ ਪਿੱਛੇ ਚੱਲ ਪਿਆ, ਸੇਵਾਦਾਰ ਸੇਵਾ ਕਰਨ ਲੱਗ ਪਿਆ। ਮਹਾਰਾਜ ਕਹਿੰਦੇ ਨੇ, ਤੂੰ ਭੁਲੇਖੇ 'ਚ ਹੈ, ਮੇਰੀ ਸੇਵਾ ਨਾ ਕਰ। ਬ੍ਰਾਹਮਣ ਕਹਿੰਦਾ, ਨਹੀਂ ਮਹਾਰਾਜ, ਪਦਮ ਹੈ, ਬੀਜ ਪਿਆ, ਇਹ ਅੰਕੁਰਿਤ ਵੀ ਹੋਵੇਗਾ, ਇਹ ਪ੍ਰਫੁੱਲਤ ਵੀ ਹੋਵੇਗਾ। ਆਖਰ ਉਸ ਬ੍ਰਾਹਮਣ ਦੇ ਦੇਖਦਿਆਂ ਦੇਖਦਿਆਂ ਗੁਰੂ ਅਮਰਦਾਸ ਜੀ ਮਹਾਰਾਜ ਗੁਰੂ ਨਾਨਕ ਦੀ ਗੱਦੀ ਤੇ ਬਿਰਾਜਮਾਨ ਹੋਏ। ਔਰ ਅੱਜ ਗੁਰੂ ਅਮਰਦਾਸ ਜੀ ਮਹਾਰਾਜ ਉਸ ਬ੍ਰਾਹਮਣ ਨੂੰ ਬੁਲਾ ਕੇ ਕਹਿੰਦੇ ਨੇ ਬਈ ਸਾਡਾ ਦਿਲ ਕਰਦਾ ਹੈ, ਤੂੰ ਬ੍ਰਾਹਮਣ ਹੋ ਕੇ ਬੜੀ ਸੇਵਾ ਕੀਤੀ ਹੈ, ਲੰਗਰ ਦੀ, ਪੰਗਤ ਦੀ, ਸੰਗਤ ਦੀ ਬੜੀ ਸੇਵਾ ਕੀਤੀ, ਤੇ ਅਸੀਂ ਤੈਨੂੰ ਕੁਝ ਦੇਣਾ ਚਾਹੁੰਦੇ ਹਾਂ, ਪਰ ਐਸਾ ਦੇਣਾ ਚਾਹੁੰਦੇ ਹਾਂ ਜੋ ਤੇਰੀ ਮੰਗ ਉਹ ਦੇਈਏ। ਬ੍ਰਾਹਮਣ ਸੀ, ਬੜਾ ਸਿਆਣਾ ਸੀ, ਸ਼ਾਇਰ ਸੀ, ਕਵੀ ਸੀ। ਭਾਈ ਸਾਹਿਬ ਭਾਈ ਸੰਤੋਖ ਸਿੰਘ ਜੀ ਨੇ ਇਸ ਦੀ ਮੰਗ ਲਿਖੀ ਹੈ। ਕਹਿੰਦਾ ਹੈ, ਪਾਤਸ਼ਾਹ, ਜੋ ਨਾਮ ਦੇਵੋ ਧਨ ਨਾ ਦੇਵੋ, ਨਾਮ ਬਿਹੂਨ ਜਨ ਜਮਪੁਰ ਜਾਏ ਹੈ। ਜੋ ਧਨ ਦੇਵੋ ਨਾਮ ਨਾ ਦੇਵੋ, ਧਨ ਬਿਹੂਨ ਜਗਤ ਨਾ ਸੁਹਾਏ ਹੈ। ਐ ਮੇਰੇ ਪਾਤਸ਼ਾਹ, ਜੇ ਤੂੰ ਧਨ ਦੇ ਦੇਵੇਂ ਤੇ ਨਾਮ ਨਾ ਦੇਵੇਂ, ਤੇ ਨਾਮ ਤੋਂ ਬਿਨਾਂ ਤੇ ਬੰਦਾ ਜਨਮ ਮਰਨ ਦੇ ਧੱਕੇ ਖਾਂਦਾ, ਤੇ ਜੇ ਤੂੰ ਨਾਮ ਦੇ ਦੇਵੇਂ ਧਨ ਨਾ ਦੇਵੇਂ ਤੇ ਸੰਸਾਰ ਨਹੀਂ ਚੰਗਾ ਲੱਗਦਾ, ਇਹ ਜਗਤ ਨਹੀਂ ਚੰਗਾ ਲੱਗਦਾ। ਬੰਦਾ ਇਸ ਸੰਸਾਰ ਵਿੱਚ ਠੋਕਰਾਂ ਖਾਂਦਾ ਹੈ, ਇਸ ਲੋਕ ਵਿੱਚ ਠੋਕਰਾਂ ਖਾਂਦਾ ਹੈ। ਜੋ ਧਨ ਦੇਵੋ ਨਾਮ ਨਾ ਦੇਵੋ, ਨਾਮ ਬਿਹੂਨ ਜਨ ਜਮਪੁਰ ਜਾਏ ਹੈ। ਜੋ ਨਾਮ ਦੇਵੋ ਧਨ ਨਾ ਦੇਵੋ, ਧਨ ਬਿਹੂਨ ਜਗਤ ਨਾ ਸੁਹਾਏ ਹੈ। ਗੁਰੂ ਅਮਰਦਾਸ ਤੇ ਜੋ ਕੇ ਨੰਦਨ, ਮੇਰੇ ਦੋਨੋਂ ਪੰਥ ਚਲਾਏ। ਬ੍ਰਾਹਮਣ ਕਹਿੰਦਾ ਹੈ, ਇਹ ਤੇਜ ਭਾਨ ਦੇ ਪੁੱਤਰ, ਗੁਰੂ ਅਮਰਦਾਸ ਜੀ ਮਹਾਰਾਜ ਦੇ ਪਿਤਾ ਦਾ ਨਾਂ ਸੀ ਤੇਜ ਭਾਨ। ਤੇਜ ਭਾਨ ਦੇ ਇਸ ਸੁੱਤ ਨੇ ਐਸੀ ਬਖਸ਼ਿਸ਼ ਕੀਤੀ ਹੈ, ਮੇਰਾ ਲੋਕ ਪਰਲੋਕ ਦੋਹੇਂ ਸੋਹਿਲਾ ਕਰ ਦਿੱਤਾ। ਮੈਨੂੰ ਲੋਕ ਦੀਆਂ ਖੁਸ਼ੀਆਂ ਵੀ ਦੇ ਦਿੱਤੀਆਂ, ਮੈਨੂੰ ਪਰਲੋਕ ਦਾ ਆਨੰਦ ਵੀ ਦੇ ਦਿੱਤਾ। ਤੇ ਬ੍ਰਾਹਮਣ ਕਹਿਣ ਲੱਗਾ, ਪਾਤਸ਼ਾਹ, ਮੇਰੀ ਜੋਤਿਸ਼ ਵਿੱਦਿਆ ਗਲਤ ਨਹੀਂ, ਮੇਰਾ ਇਲਮ ਨਜੂਮ ਗਲਤ ਨਹੀਂ, ਮੈਂ ਭਿਰਗੂ ਸੰਗਿਆ ਪੜ੍ਹੀ ਹੈ, ਇਹ ਗਲਤ ਨਹੀਂ, ਤੁਹਾਡੇ ਚਰਨਾਂ 'ਚ ਪਦਮ ਹੈ। ਸਾਹਿਬ ਗੁਰੂ ਅਮਰਦਾਸ ਜੀ ਕਹਿਣ ਲੱਗੇ, ਠੀਕ ਹੈ, ਤੇਰੀ ਆਪਣੀ ਵਿੱਦਿਆ ਕਿਸੇ ਹੱਦ ਤੱਕ ਸਹੀ ਹੈ, ਪਰ ਅਗਾਂਹ ਨਹੀਂ ਵੀ ਸਹੀ, ਔਰ ਅਗਾਂਹ ਨਹੀਂ ਸਹੀ ਤੂੰ ਇਸ ਦਾ ਅਧਿਐਨ ਕਰ। ਤੇਰੇ ਕੋਲ ਆਤਮਿਕ ਆਨੰਦ ਆ ਗਿਆ, ਤੇਰੇ ਕੋਲ ਰਸ ਆ ਗਿਆ, ਦੱਸ ਤੇਰੇ ਚਰਨਾਂ 'ਚ ਪਦਮ। ਅਧਿਆਤਮਿਕ ਰਸ ਉਸ ਬ੍ਰਾਹਮਣ ਨੂੰ ਮਿਲ ਗਿਆ ਸੀ, ਉਹਦੀ ਸੁਰਤ ਜੁੜ ਗਈ ਸੀ, ਉਹਦੀ ਸਮਾਧੀ ਲੱਗ ਗਈ ਸੀ, ਰੱਬੀ ਰਸ ਤੱਕ ਪਹੁੰਚ ਗਿਆ ਸੀ, ਆਤਮਿਕ ਆਨੰਦ ਤੱਕ ਪਹੁੰਚ ਗਿਆ ਸੀ। ਸਾਹਿਬ ਕਹਿਣ ਲੱਗੇ, ਕਿਸੇ ਹੱਦ ਤੱਕ ਸਹੀ ਹੈ, ਮੁਕੰਮਲ ਸਹੀ ਨਾ ਮੰਨੀ, ਬਿਲਕੁਲ ਸਹੀ ਨਾ ਮੰਨੀ।
ਤੋ ਪਦਮ ਦੀ ਗੱਲ ਗੁਰੂ ਨਾਨਕ ਦੇ ਚਰਨਾਂ 'ਚ ਨਹੀਂ ਹੈ, ਗੁਰੂ ਗੋਬਿੰਦ ਸਿੰਘ ਜੀ ਦੇ ਚਰਨਾਂ 'ਚ ਨਹੀਂ ਹੈ, ਮਹਾਤਮਾ ਬੁੱਧ ਦੇ ਚਰਨਾਂ 'ਚ ਨਹੀਂ ਹੈ, ਸਵਾਮੀ ਮਹਾਵੀਰ ਦੇ ਚਰਨਾਂ 'ਚ ਨਹੀਂ, ਕਿਧਰੇ ਕਿਧਰੇ ਹੈ। ਉਪਨਿਸ਼ਦਾਂ ਦੇ ਰਿਸ਼ੀ ਸ੍ਰੀ ਕ੍ਰਿਸ਼ਨ, ਗੁਰੂ ਅਮਰਦਾਸ ਜੀ, ਕੁਝ ਹੋਰ ਮਹਾਂਪੁਰਸ਼ ਜਿਨ੍ਹਾਂ ਦੇ ਚਰਨਾਂ ਵਿੱਚ, ਹੱਥਾਂ ਵਿੱਚ ਪਦਮ ਦਿਖਾਈ ਦਿੰਦੇ ਨੇ। ਤੋ ਭੱਟ ਕਹਿੰਦੇ ਨੇ, ਹੇ ਗੁਰੂ ਅਮਰਦਾਸ ਜੀ, ਬਾਰਜ ਕਰ ਦਾਹਣੇ ਸਿੱਧ ਸਨਮੁਖ ਮੁਖ ਜੋ ਹੈ। ਬਈ ਤੁਹਾਡੇ ਦਹਿਣੇ ਹੱਥ ਵਿੱਚ ਬਾਰਜ ਹੈ, ਪਦਮ ਹੈ, ਤੇ ਸਿੱਧੀਆਂ ਬੈਠੀਆਂ ਨੇ ਸਾਹਮਣੇ। ਰਿੱਧ ਬਸੇ ਬਾਵਾਂਗ ਜੋ ਤੀਨ ਲੋਕਾਂਤਰ ਮੋਹੇ। ਤੇ ਤੁਹਾਡਾ ਜਿਹੜਾ ਬਾਵਾਂਗ ਬਾਇਆਂ ਹੱਥ ਹੈ, ਇਹ ਵੀ ਖਾਲੀ ਨਹੀਂ, ਇਹਦੇ ਚ ਰਿੱਧੀਆਂ ਨੇ। ਸੱਜੇ ਹੱਥ ਵਿੱਚ ਪਦਮ ਹੈ, ਮੁਖੜੇ ਦੇ ਸਾਹਮਣੇ ਸਿੱਧੀਆਂ ਬੈਠੀਆਂ ਨੇ। ਇਹ ਸਭ ਕੁਝ ਕਿਸ ਤਰ੍ਹਾਂ ਹੋ ਗਿਆ? ਹਿਰਦੇ ਬਸੇ ਅਕਿਹੋ ਸੋਰਸ ਤਿਨ ਹੀ ਜਾਤੋ, ਮੁਖੋਂ ਭਗਤ ਉਚਰੇ ਅਮਰ ਗੁਰ ਇਕ ਰੰਗ ਰਾਤੋ। ਹੇ ਗੁਰੂ ਅਮਰਦਾਸ ਜੀ, ਉਹ ਜਿਹੜਾ ਇੱਕ ਨਾਮ ਦਾ ਰਸ ਹੈ ਨਾ, ਇੱਕ ਰਸ, ਉਹ ਜਿਹੜਾ ਤੁਹਾਡੇ ਹਿਰਦੇ 'ਚ ਆਣ ਕੇ ਵਸਿਆ ਹੈ, ਹੱਥ ਵਿੱਚ ਪਦਮ ਬਣ ਗਏ, ਬਾਏਂ ਹੱਥ ਵਿੱਚ ਰਿੱਧੀਆਂ ਆ ਗਈਆਂ, ਮੁਖੜੇ ਦੇ ਸਾਹਮਣੇ ਸਿੱਧੀਆਂ ਬੈਠੀਆਂ ਨੇ। ਜਿਸ ਸਿੱਧੀਆਂ ਦੇ ਲਈ ਜਗਤ ਤਰਸਦਾ ਹੈ, ਉਹ ਤੁਹਾਡੇ ਆਲੇ ਦੁਆਲੇ ਬੈਠੀ, ਤੁਹਾਡੇ ਹੱਥਾਂ 'ਚ ਨੇ। ਇੰਨੀਆਂ ਬਰਕਤਾਂ। ਦਰਅਸਲ ਮਹਾਂਪੁਰਸ਼ ਸਿੱਧੀਆਂ ਰਿੱਧੀਆਂ ਤੋਂ ਅਗਾਂਹ ਲੰਘ ਜਾਂਦਾ, ਇਤਨੀ ਮੈਂ ਅਰਜ਼ ਕਰਦੇ ਹਾਂ। ਜੋ ਸਿੱਧੀਆਂ ਰਿੱਧੀਆਂ ਦੇ 'ਚ ਰੁਕ ਗਿਆ ਹੈ, ਮਨ ਦੀ ਇਕਾਗਰਤਾ ਤੇ ਹੋ ਗਈ, ਹਿਰਦੇ ਦੀ ਸ਼ੁੱਧੀ ਨਹੀਂ ਹੋਈ। ਸਿਰਫ ਮਨ ਦੀ ਇਕਾਗਰਤਾ ਹੋ ਗਈ, ਸਿਰਫ ਬੁੱਧੀ ਸਹੀ ਫੈਸਲੇ ਦਿੰਦੀ ਹੈ, ਸਿਰਫ ਚੇਤਾ ਕਰੀਬਨ ਕਰੀਬਨ ਸਹੀ ਪਾਸੇ ਰਾਗਬ ਹੁੰਦਾ ਹੈ, ਲੇਕਿਨ ਪੂਰਨ ਤੌਰ ਤੇ ਸ਼ੁੱਧੀ ਨਹੀਂ ਹੁੰਦੀ, ਅਸ਼ੁੱਧੀ ਬਣੀ ਰਹਿੰਦੀ ਹੈ, ਪਿੱਛੇ ਮੁੜਨ ਦੀ ਸੰਭਾਵਨਾ ਬਣੀ ਰਹਿੰਦੀ ਹੈ। ਉਹ ਜਿਹੜੀਆਂ ਸਿੱਧੀਆਂ ਰਿੱਧੀਆਂ ਨੇ ਭਟਕਾ ਕੇ ਰੱਖ ਦਿੰਦੀਆਂ ਨੇ, ਔਰ ਇੱਥੇ ਹੀ ਆ ਕੇ ਮਨੁੱਖ ਧਾਗੇ ਤਵੀਜ਼ਾਂ ਦੇ ਚੱਕਰ 'ਚ ਵੀ ਪੈ ਜਾਂਦਾ ਹੈ, ਇਹਨਾਂ ਨਿਕੰਮੀਆਂ ਗੱਲਾਂ 'ਚ ਵੀ ਪੈ ਜਾਂਦਾ ਹੈ, ਔਰ ਇੱਥੋਂ ਲੋਕੀ ਅਕਸਰ ਮੋੜਾ ਖਾ ਜਾਂਦੇ ਨੇ। ਤੋ ਖੈਰ, ਭੱਟ ਕਹਿ ਰਹੇ ਨੇ, ਹੇ ਗੁਰੂ ਅਮਰਦਾਸ ਜੀ, ਉਹ ਇੱਕ ਰਸ ਪਰਮਾਤਮਾ ਦਾ ਤੁਹਾਡੇ ਹਿਰਦੇ 'ਚ ਵਸਿਆ ਹੈ, ਤੁਹਾਡੇ ਦਹਿਣੇ ਹੱਥ ਦੇ ਵਿੱਚ ਪਦਮ ਬਣ ਗਏ ਔਰ ਖੱਬੇ ਹੱਥ ਦੇ 'ਚ ਰਿੱਧੀਆਂ, ਮੁਖੜੇ ਦੇ ਸਾਹਮਣੇ ਸਿੱਧੀਆਂ। ਤੁਸੀਂ ਇਹਨਾਂ ਦੇ 'ਚ ਲੀਨ ਨਹੀਂ ਹੋ, ਇਹ ਤੁਹਾਡੇ ਪਿੱਛੇ ਨੇ। ਗੁਰੂ ਗੋਬਿੰਦ ਸਿੰਘ ਜੀ ਮਹਾਰਾਜ ਦਾ ਇੱਕ ਵਾਕ ਮੈਂ ਤੁਹਾਡੇ ਸਾਹਮਣੇ ਰੱਖਾਂ, ਜਿਸ ਤੋਂ ਪਤਾ ਚੱਲੇਗਾ ਮੇਰੇ ਪਾਤਸ਼ਾਹ ਕਿਤਨੇ ਅਗਾਂਹ ਨੇ। ਕ੍ਰਿਸ਼ਨਾ ਅਵਤਾਰ ਦੇ ਅੰਦਰ ਇਸ ਸਤਿਗੁਰ ਦਾ ਇੱਕ ਛੰਦ ਹੈ ਦਸਮ ਗ੍ਰੰਥ ਦੇ। ਮਹਾਰਾਜ ਉੱਥੇ ਕਹਿੰਦੇ ਨੇ, ਜੋ ਕਿਛ ਇੱਛ ਕਰੋ ਧਨ ਕੀ ਤੋ ਚਲਿਓ ਧਨ ਦੇਸਨ ਦੇਸ ਤੇ ਆਵੇ, ਔ ਸਭ ਰਿੱਧਨ ਸਿੱਧਨ ਪੇ ਹਮਰੋ ਨਹੀਂ ਨੈਕ ਹਿਆ ਲਲਚਾਵੇ। ਸ੍ਰੀ ਮੁਖਵਾਕ ਪਾਤਸ਼ਾਹੀ ਦਸਵੀਂ। ਸਾਹਿਬ ਕਹਿੰਦੇ ਨੇ, ਹੇ ਅਕਾਲ ਪੁਰਖ, ਤੇਰਾ ਨਾਮ ਜਪਦਿਆਂ ਜਪਦਿਆਂ ਮੈਂ ਇਸ ਨਤੀਜੇ ਤੇ ਪਹੁੰਚਿਆ ਕਿ ਅੰਦਰ ਹੁਣ ਧਨ ਦੀ ਮੰਗ ਨਹੀਂ, ਮੈਂ ਨਹੀਂ ਮੰਗਦਾ ਤੇਰੇ ਕੋਲ, ਔਰ ਕਤਈ ਨਹੀਂ ਮੰਗਦਾ। ਜੋ ਕਿਛ ਇੱਛ ਕਰੋ ਧਨ ਕੀ, ਧਨ ਦੀ ਇੱਛਾ ਰੱਖਣ ਵਾਲਾ ਮਨੁੱਖ ਅਜੇ ਧਨ ਤੱਕ ਪਹੁੰਚਿਆ, ਇਤਨੀ ਮੈਂ ਅਰਜ਼ ਕਰਦੇ ਹਾਂ, ਧਨ ਤੋਂ ਅੱਗੇ ਨਹੀਂ ਲੰਘਿਆ। ਉਹ ਇਤਨਾ ਅੱਗੇ ਲੰਘ ਜਾਏ ਕਿ ਧਨ ਉਸਦੇ ਪਿੱਛੇ ਚੱਲੇ, ਪਰ ਜੇ ਉਹ ਧਨ ਦੇ ਪਿੱਛੇ ਚੱਲ ਰਿਹਾ ਜੇ ਧਰਮੀ ਨਹੀਂ, ਇਤਨੀ ਮੈਂ ਅਰਜ਼ ਕਰਦੇ ਹਾਂ। ਇਹ ਪਹਿਚਾਣ ਹੈ, ਜੋ ਧਨ ਦੇ ਪਿੱਛੇ ਚੱਲ ਰਿਹਾ ਅਜੇ ਧਰਮੀ ਨਹੀਂ, ਤੇ ਜੋ ਧਰਮ ਦੇ ਪਿੱਛੇ ਚੱਲ ਪੈਂਦਾ ਹੈ, ਧਨ ਉਸ ਦੇ ਪਿੱਛੇ ਚੱਲਦਾ ਹੈ। ਤੋ ਸਾਹਿਬ ਕਹਿ ਰਹੇ ਨੇ, ਜੋ ਕਿਛ ਇੱਛ ਕਰੋ ਧਨ ਕੀ ਤੋ ਚਲਿਓ ਧਨ ਦੇਸਨ ਦੇਸ ਤੇ ਆਵੇ। ਦੇਸਾਂ ਦੇਸਾਂਤਰਾਂ ਤੋਂ ਧਨ ਦੀਆਂ ਪੰਡਾਂ ਆਪ ਹੀ ਚੱਲ ਕੇ ਆ ਰਹੀਆਂ ਮੇਰੇ ਪਿੱਛੇ, ਮੈਨੂੰ ਲੋੜ ਵੀ ਨਹੀਂ, ਮੇਰੀ ਇੱਛਾ ਵੀ ਨਹੀਂ, ਮੈਂ ਇੱਛਾ ਵੀ ਨਹੀਂ ਕੀਤੀ। ਜੋ ਕਿਛ ਇੱਛ ਕਰੋ ਧਨ ਕੀ ਤੋ ਚਲਿਓ ਧਨ ਦੇਸਨ ਦੇਸ ਤੇ ਆਵੇ। ਔ ਸਭ ਰਿੱਧਨ ਸਿੱਧਨ ਪੇ ਹਮਰੋ ਨਹੀਂ ਨੈਕ ਹੀਆ ਲਲਚਾਵੇ। ਸਾਧੂ ਸੰਤ ਰਿੱਧੀਆਂ ਸਿੱਧੀਆਂ ਚਾਹੁੰਦੇ ਨੇ, ਹੇ ਅਕਾਲ ਪੁਰਖ ਨਾ ਮੈਂ ਮੰਗਦਾ ਨਾ ਇਹ ਮੈਨੂੰ ਚਾਹੀਦੀਆਂ, ਮੈਨੂੰ ਲੋੜ ਹੀ ਨਹੀਂ, ਮੈਂ ਕਤਈ ਇਹਨਾਂ ਰਿੱਧੀਆਂ ਸਿੱਧੀਆਂ ਦਾ ਮੁਤਲਾਸ਼ੀ ਨਹੀਂ, ਮੈਨੂੰ ਨਹੀਂ ਚਾਹੀਦੀ। ਜਿਸ ਵਕਤ ਮੇਰੇ ਪਾਤਸ਼ਾਹ ਪਾਉਂਟਾ ਸਾਹਿਬ ਦਸਮ ਗ੍ਰੰਥ ਦੀ ਰਚਨਾ ਕਰ ਰਹੇ ਸਨ, ਉੱਥੇ ਲਿਖਿਆ ਹੈ ਸਤਿਗੁਰਾਂ ਨੇ ਪਾਉਂਟਾ ਸਾਹਿਬ ਵਿੱਚ, 52 ਕਵੀ ਵੀ ਉੱਥੇ ਹੀ ਨਾਲ ਸਨ। ਇੱਕ ਦਿਨ ਸ਼ਿਕਾਰ ਖੇਡਦੇ ਖੇਡਦੇ ਸਤਿਗੁਰ ਬਹੁਤ ਦੂਰ ਚਲੇ ਗਏ ਤੇ ਦੁਪਹਿਰਾਂ ਢਲ ਗਈਆਂ। ਸ਼ਾਮ ਨੂੰ ਜੋ ਵਾਪਸ ਆਉਣ ਲੱਗੇ ਤੇ ਗਰਮੀਆਂ ਦੇ ਦਿਨ ਸਨ, ਹਿੰਦੁਸਤਾਨ ਦੀ ਗਰਮੀ। ਇੱਕ ਯੋਗੀ ਚਾਰੋਂ ਪਾਸੇ ਧੂਣਾ ਤਪਾ ਕੇ ਬੈਠਾ ਸੀ, ਅੱਗ ਬਾਲ ਕੇ ਤੇ ਵਿਚਕਾਰ ਬੈਠਾ ਸੀ। ਤੇ ਸਾਹਿਬ ਕਹਿਣ ਲੱਗੇ, ਯੋਗੀ ਰਾਜ ਉਂਝ ਹੀ ਬੜੀ ਗਰਮੀ ਹੈ, ਸੂਰਜ ਬੜਾ ਤਪਿਆ ਪਿਆ ਹੈ, ਇਤਨੀ ਗਰਮੀ, ਤੇ ਤੂੰ ਚਾਰੋਂ ਪਾਸੇ ਅੱਗ ਬਾਲ ਕੇ ਬੈਠਾ ਹੈ, ਸਰੀਰ ਨੂੰ ਇਤਨਾ ਨਹੀਂ ਸਤਾਉਣਾ ਚਾਹੀਦਾ। ਉਸ ਪਰਿਪੂਰਨ ਪ੍ਰਮਾਤਮਾ ਨੇ ਇਤਨਾ ਕੋਮਲ ਤੇ ਇਤਨੀ ਕੀਮਤੀ ਕਾਇਆ ਦਿੱਤੀ ਹੈ, ਇਸ ਨੂੰ ਕਾਇਆ ਨੂੰ ਇਸ ਤਰੀਕੇ ਨਾਲ ਭ੍ਰਸ਼ਟ ਨਹੀਂ ਕਰਨਾ ਚਾਹੀਦਾ। ਯੋਗੀ ਕਹਿਣ ਲੱਗਾ, ਮਹਾਰਾਜ ਤੁਹਾਨੂੰ ਪਤਾ ਹੀ ਨਹੀਂ, ਤਨ ਦੇ ਤਪਾਣ ਦੇ ਨਾਲ ਪਰਮਾਤਮਾ ਸਿੱਧੀ ਪ੍ਰਾਪਤ ਹੁੰਦੀ ਹੈ, ਪਰਮਾਤਮਾ ਮਿਲਦਾ ਹੈ। ਪਤਾ ਸਤਿਗੁਰਾਂ ਨੇ ਉੱਥੇ ਕੀ ਆਖਿਆ? ਬਕਾਇਦਾ ਕਾਲ ਉਸ ਤਦ ਵਿੱਚ ਦਰਜ ਹੈ। ਤਾਪ ਕੇ ਕੀਏ ਤੇ ਜੋ ਪੇ ਪਾਈਏ ਅਤਾਪ ਨਾਥ, ਤਾਪਨਾ ਅਨੇਕ ਤਨ ਘਾਇਲ ਸਹਿਤ ਹੈ। ਤਨ ਦੇ ਤਪਾਣ ਨਾਲ ਜੇ ਰੱਬ ਮਿਲਦਾ ਹੋਵੇ ਤੇ ਜਿਨ੍ਹਾਂ ਨੂੰ ਬੁਖਾਰ ਚੜ੍ਹਿਆ ਉਹਨਾਂ ਨੂੰ ਰੱਬ ਮਿਲਣਾ ਚਾਹੀਦਾ। 104 ਡਿਗਰੀ ਦਾ ਬੁਖਾਰ ਚੜ੍ਹਿਆ ਹੋਵੇ, ਧੂਣਾ ਤਪਾਣ ਦੀ ਕੀ ਲੋੜ ਹੈ, ਆਪੇ ਹੀ ਧੂਣਾ ਤਪਿਆ ਪਿਆ, ਪਿੰਡਾ ਤੇ ਬਲਦਾ ਪਿਆ। ਜਾਪ ਕੇ ਕੀਏ ਤੇ ਜੋ ਪੇ ਪਾਈਏ ਅਜਾਪ ਨਾਥ, ਪੂਦਨਾ ਸਦੀਵ ਤੂੰ ਹੀ ਤੂੰ ਹੀ ਉਚਰਤ। ਤੂੰ ਜਿਹੜਾ ਜਾਪ ਕਰਦਾ ਪਿਆ ਤੇ ਇਹਦੇ ਨਾਲ ਵੀ ਕਿਧਰੇ ਰੱਬ ਮਿਲਦਾ ਹੋਵੇ ਤਾਂ ਹਿੰਦੁਸਤਾਨ ਵਿੱਚ ਇੱਕ ਪੰਛੀ, ਉਹਨੂੰ ਪੂਦਨਾ ਕਹਿੰਦੇ ਨੇ, ਕਬੂਤਰ ਤੋਂ ਥੋੜ੍ਹਾ ਜਿਹਾ ਛੋਟਾ ਹੁੰਦਾ, ਉਹਦੀ ਆਵਾਜ਼ ਹੈ ਤੂੰ ਹੀ ਤੂੰ ਹੀ ਤੂੰ ਹੀ, ਇੰਜ ਬੋਲਦਾ, ਜਿੱਥੇ ਬੈਠਾ ਹੋਵੇ ਬੋਲਦਾ। ਪੰਜਾਬ ਦੇ ਵਿੱਚ ਵੀ ਹੈ, ਮੱਧ ਭਾਰਤ ਵਿੱਚ ਹੈ, ਗਰਮ ਇਲਾਕਿਆਂ 'ਚ ਹੈ, ਜਿੱਥੇ ਜਿੱਥੇ ਗਰਮੀ ਪੈਂਦੀ ਹੈ ਇਹ ਪੰਛੀ ਹੈ ਔਰ ਇਹਦੀ ਬੋਲੀ ਹੈ ਤੂੰ ਹੀ ਤੂੰ ਹੀ। ਸਾਹਿਬ ਕਹਿੰਦੇ ਜਾਪ ਕਰਨ ਦੇ ਨਾਲ ਰੱਬ ਮਿਲਦਾ ਹੋਵੇ, ਨਿਰੀ ਜ਼ਬਾਨ ਨਾਲ ਰਟਣ ਕਰਦੇ ਹਾਂ ਤੇ ਇਹਨੂੰ ਮਿਲਣਾ ਚਾਹੀਦਾ ਇਸ ਪੰਛੀ ਨੂੰ। ਨਭ ਕੇ ਉਡੇ ਤੇ ਜੋ ਪੇ ਪਾਇਤ ਨਾਰਾਇਣ, ਅਨਲ ਆਕਾਸ਼ ਪੰਛੀ ਡੋਲ ਬੋ ਕਰਤ ਹੈ। ਉੱਪਰ ਆਕਾਸ਼ਾਂ ਵਿੱਚ ਉੱਡਣ ਦੇ ਨਾਲ ਜੇ ਰੱਬ ਮਿਲਦਾ ਹੋਵੇ ਤੇ ਅਨਲ ਪੰਛੀ, ਹੁਮਾ ਪੰਛੀ ਉਹ ਤੇ ਉੱਪਰ ਹੀ ਰਹਿੰਦਾ।
ਕਹਿੰਦੇ ਨੇ ਹੁਮਾ ਅਨਲ ਇਤਨਾ ਉੱਚਾ ਉੱਡਦਾ ਹੈ ਜਿੱਥੇ ਜ਼ਮੀਨ ਦੀ ਕਸ਼ਿਸ਼ ਖਤਮ ਹੁੰਦੀ ਹੈ, ਇਤਨਾ ਉੱਚਾ ਉੱਡਦਾ। ਇਹਨੂੰ ਪਰਸ਼ੀਅਨ ਦੇ ਵਿੱਚ ਹੁਮਾ ਕਹਿੰਦੇ ਨੇ, ਇਹਨੂੰ ਸੰਸਕ੍ਰਿਤ ਦੇ ਵਿੱਚ ਅਨਲ ਪੰਛੀ ਕਹਿੰਦੇ ਨੇ। ਅਨਲ ਇਹਦਾ ਕਰੀਬਨ ਕਰੀਬਨ ਪਰਸ਼ੀਅਨ ਦੇ ਗ੍ਰੰਥਾਂ ਦੇ ਵਿੱਚ ਤੇ ਹਿੰਦੁਸਤਾਨ ਦੇ ਸਾਰੇ ਧਾਰਮਿਕ ਗ੍ਰੰਥਾਂ ਦੇ ਵਿੱਚ ਜ਼ਿਕਰ ਹੈ। ਕਹਿੰਦੇ ਨੇ ਮੁਗਲ ਕਾਲ ਦੇ ਵਿੱਚ ਇਤਨਾ ਇਸ ਪੰਛੀ ਦਾ ਸ਼ਿਕਾਰ ਹੋਇਆ ਕਿ ਅੱਜ ਇਸ ਦੀ ਨਸਲ ਨਹੀਂ ਰਹੀ। ਉਹਨੂੰ ਸੁਰਖਾਬ, ਹੁਮਾ ਤੇ ਅਨਲ ਤਿੰਨ ਨਾਮ ਕਹੇ ਜਾਂਦੇ ਸਨ। ਮੁਗਲ ਸ਼ਹਿਨਸ਼ਾਹ ਇਸ ਦੇ ਪੰਖ ਆਪਣੇ ਤਾਜ ਦੇ ਚਲਾਉਂਦੇ ਸਨ ਤੇ ਇੱਕ ਆਮ ਤਕੀਆ ਕਲਾਮ ਬਣ ਗਿਆ ਵੀ ਤੂੰ ਕੋਈ ਸੁਰਖਾਬ ਦੇ ਪੰਖ ਲਾਏ ਨੇ, ਇੰਜ ਕਹਿੰਦੇ ਸਨ। ਸੁਰਖਾਬ, ਉਹਦੇ ਪੰਖ ਬਹੁਤ ਖੂਬਸੂਰਤ, ਬੜੇ ਕੋਮਲ ਔਰ ਬੜੇ ਕੀਮਤੀ, ਮੁਗਲ ਸ਼ਹਿਨਸ਼ਾਹ ਤਾਜ ਦੇ ਚਲਾਉਂਦੇ ਸਨ। ਇਤਨਾ ਸ਼ਿਕਾਰ ਹੋਇਆ, ਇੱਕ ਇੱਕ ਪੰਛੀ ਹਜ਼ਾਰਾਂ ਅਸ਼ਰਫੀਆਂ ਦਾ ਵਿਕਦਾ ਸੀ, ਇਤਨਾ ਸ਼ਿਕਾਰ ਹੋਇਆ ਕਿ ਨਸਲ ਖਤਮ ਹੋ ਗਈ। ਹੁਮਾ ਅਨਿਲ ਜ਼ਮੀਨ ਤੋਂ ਬਹੁਤ ਉੱਚਾ ਉੱਡਦਾ ਹੈ, ਜਿੱਥੇ ਜ਼ਮੀਨ ਦੀ ਕਸ਼ਿਸ਼ ਖਤਮ ਹੁੰਦੀ ਹੈ, ਜਿੱਥੇ ਹਵਾ ਦਾ ਦਬਾਅ ਖਤਮ ਹੁੰਦਾ ਹੈ, ਇਤਨਾ ਉੱਚਾ ਜਾਂਦਾ ਹੈ ਔਰ ਉੱਥੇ ਸੌਂ ਰਹਿੰਦਾ ਹੈ ਹਵਾ ਦੇ ਵਿੱਚ। ਅਨਲ ਆਕਾਸ਼ ਪੰਛੀ ਡੋਲ ਬੋ ਕਰਤਾ ਹੈ। ਐ ਯੋਗੀ, ਜਿਹੜਾ ਤੂੰ ਆਕਾਸ਼ਾਂ ਦੇ ਵਿੱਚ ਭਰਮਣ ਕਰਦਾ ਹੈ, ਇਹਦੇ ਨਾਲ ਰੱਬ ਮਿਲਦਾ ਹੋਵੇ ਤੇ ਅਨਲ ਪੰਛੀ ਨੂੰ ਮਿਲਣਾ ਚਾਹੀਦਾ। ਕਿਹੜੀਆਂ ਨਿਕੰਮੀਆਂ ਸਿੱਧੀਆਂ ਦੇ ਵਿੱਚ ਪੈ ਗਏ, ਕਿਹੜੇ ਨਿਕੰਮੇ ਚੱਕਰਾਂ ਦੇ ਵਿੱਚ ਪੈ ਗਏ। ਕਹਿੰਦੇ ਨੇ ਇਹ ਵਾਕ ਸੁਣ ਕੇ ਯੋਗੀ ਬਾਹਰੋਂ ਤਾਂ ਤਪਿਆ ਹੋਇਆ ਸੀ, ਅੰਦਰੋਂ ਵੀ ਤਪ ਗਿਆ। ਉਹਨੂੰ ਬੜਾ ਗੁੱਸਾ ਚੜਿਆ ਬਈ ਸਤਿਗੁਰ ਨੇ ਇਹ ਮੇਰੀ ਤੋਹੀਨ ਕੀਤੀ ਹੈ। ਤੇ ਉਹ ਕਹਿਣ ਲੱਗਾ, ਮਹਾਰਾਜ ਤੁਸੀਂ ਜਾਣਾ ਕਿੱਥੇ ਪਹਿਲੇ ਇਹ ਦੱਸੋ। ਮਹਾਰਾਜ ਕਹਿਣ ਲੱਗੇ ਉਹ ਸਾਡਾ ਪਾਉਂਟਾ ਸਥਾਨ ਹੈ, ਅਸੀਂ ਉੱਥੇ ਜਾਣਾ ਹੈ, ਹੋਰ ਕਿੱਥੇ ਜਾਣਾ ਹੈ। ਯੋਗੀ ਕਹਿਣ ਲੱਗਾ ਇਹ ਦੱਸੋ ਇਹ ਜਮਨਾ ਕਿਸ ਤਰ੍ਹਾਂ ਪਾਰ ਕਰੋਗੇ? ਤੇ ਮਹਾਰਾਜ ਕਹਿਣ ਲੱਗੇ ਸਾਹਮਣੇ ਬੇੜੀ ਖੜੀ ਹੈ, ਮਲਾਹ ਨੂੰ ਆਵਾਜ਼ ਮਾਰਾਂਗੇ, ਬੇੜੀ 'ਚ ਬੈਠਾਂਗੇ, ਪਾਰ ਹੋ ਜਾਵਾਂਗੇ। ਸਤਿਗੁਰ ਬੇੜੀ 'ਚ ਬੈਠ ਗਏ, ਮਲਾਹ ਬੇੜੀ ਚਲਾਉਂਦਾ ਪਿਆ। ਉਹ ਜਿਹੜਾ ਯੋਗੀ ਸੀ ਨਾ, ਉਹ ਪਾਣੀ ਦੇ ਉੱਤੇ ਚੱਲਣ ਲੱਗ ਪਿਆ। ਇਤਿਹਾਸ ਕਹਿੰਦਾ ਚੱਲਣ ਲੱਗ ਪਿਆ ਤੇ ਮਜ਼ਾਕ ਕਰੇ ਵੀ ਇਹ ਦਸਵੇਂ ਗੁਰੂ ਨਾਨਕ ਨੇ, ਇਹ ਜਗਤ ਗੁਰੂ ਨੇ, ਇਹ ਵਕਤ ਦੇ ਰਹਿਬਰੀ ਪੁਰਸ਼ ਨੇ, ਜਮਨਾ ਪਾਰ ਕਰ ਨਹੀਂ ਸਕਦੇ, ਭਉ ਸਾਗਰ ਕਿਸ ਤਰ੍ਹਾਂ ਪਾਰ ਕਰਨਗੇ? ਜਮਨਾ ਪਾਰ ਕਰਨ ਵਾਸਤੇ ਬੇੜੀ ਚਾਹੀਦੀ ਹੈ, ਜਮਨਾ ਪਾਰ ਕਰਨ ਵਾਸਤੇ ਮਲਾਹ ਚਾਹੀਦਾ, ਤੇ ਇਹ ਭਉ ਸਾਗਰ ਤੋਂ ਜਗਤ ਨੂੰ ਪਾਰ ਕਰਨਗੇ। ਇਹ ਤਾਨਾ ਮਾਰਿਆ ਉਸ ਯੋਗੀ। ਥੋੜੀ ਦੇਰ ਤੋਂ ਬਾਅਦ ਸਤਿਗੁਰ ਪਾਰ ਹੋ ਗਏ, ਜੋਗੀ ਵੀ ਪਾਰ ਹੋ ਗਏ। ਪਾਤਸ਼ਾਹ ਨੇ ਚਾਰ ਦਮੜੇ ਉਸ ਯੋਗੀ ਦੀ ਹਥੇਲੀ ਤੇ ਰੱਖੇ, ਉਸ ਮਲਾਹ ਦੀ ਹਥੇਲੀ ਤੇ ਰੱਖੇ। ਮਲਾਹ ਨੇ ਪੈਰਾਂ ਤੇ ਕਦਮ ਬੋਸੀ ਕੀਤੀ, ਸਤਿਗੁਰ ਨੇ ਉਸ ਨੂੰ ਅਸੀਸ ਦਿੱਤੀ। ਤੇ ਫਿਰ ਮਹਾਰਾਜ ਉਸ ਯੋਗੀ ਨੂੰ ਕਹਿੰਦੇ ਨੇ, ਇਹ ਦੱਸ, ਇਹ ਜਿਹੜਾ ਤੂੰ ਪਾਣੀ ਦੇ ਉੱਤੇ ਚੱਲ ਕੇ ਆਇਆ, ਇਹ ਤੇ ਦੱਸ ਇਹ ਸਿੱਧੀ ਤੈਨੂੰ ਕਿਵੇਂ ਮਿਲੀ? ਮਹਾਰਾਜ ਮੈਂ 6 ਸਾਲ ਤੱਕ ਲਗਾਤਾਰ ਗਰਮੀਆਂ ਦੇ ਵਿੱਚ ਧੂਣੇ ਤਪਾਉਂਦਾ ਰਿਹਾ, ਸਰਦੀਆਂ ਦੇ ਵਿੱਚ ਜਲਧਾਰਾ। ਜਦ ਪੋਹ ਮਾਹ ਦੀਆਂ ਠੰਡੀਆਂ ਰਾਤਾਂ, ਜਲਧਾਰਾ, ਇਤਨੇ ਗਹਿਰੇ ਪਾਣੀ ਦੇ ਵਿੱਚ ਖੜੇ ਹੋ ਜਾਣਾ ਗਰਦਨ ਤੱਕ, ਉੱਥੇ ਮੰਤਰ ਦਾ ਰਟਨ ਕਰਨਾ, ਇਹਨੂੰ ਕਹਿੰਦੇ ਨੇ ਜਲਧਾਰਾ। ਜਾਂ ਥੱਲੇ ਬੈਠ ਜਾਣਾ ਤੇ ਘੜੇ ਦੇ ਵਿੱਚ ਇੱਕ ਛੋਟਾ ਜਿਹਾ ਸੁਰਾਖ ਕਰਕੇ ਉਹਦੇ 'ਚ ਪਾਣੀ ਦੀ ਧਾਰ ਸਿਰ ਦੇ ਉੱਤੇ ਪੈਂਦੀ ਰਹੇ ਸਾਰੀ ਰਾਤ ਠੰਡ ਦੇ ਦਿਨਾਂ 'ਚ। ਔਰ ਬਾਹਰ ਪਾਤਸ਼ਾਹ, ਮੈਂ ਸਰਦੀਆਂ ਦੇ ਵਿੱਚ ਜਲਧਾਰਾ ਕੀਤੀ ਹੈ, ਗਰਮੀਆਂ ਦੇ ਧੂਣੇ ਤਪਾਏ ਨੇ, ਇਹ ਸਿੱਧੀ ਮੈਨੂੰ ਮਿਲ ਗਈ ਹੈ। ਮਹਾਰਾਜ ਕਹਿਣ ਲੱਗੇ, ਤੇਰੇ 6 ਸਾਲ ਦੀ ਜਿਹੜੀ ਤਪੱਸਿਆ ਹੈ ਨਾ, ਉਹਦੀ ਕੀਮਤ 4 ਦਮੜੇ, ਇਸ ਤੋਂ ਜ਼ਿਆਦਾ ਕੁਛ ਨਹੀਂ। ਅਸੀਂ 4 ਦਮੜੇ ਦਿੱਤੇ ਨੇ, ਜਮਨਾ ਤੋਂ ਪਾਰ ਹੋ ਗਏ ਹਾਂ। ਤੂੰ 6 ਸਾਲ ਦੀ ਤਪੱਸਿਆ ਅੱਗੇ ਕੀਤੀ ਹੈ, ਜਮਨਾ ਤੋਂ ਪਾਰ ਹੋਇਆ, ਤੇ ਜਿਹੜਾ ਕੰਮ 4 ਦਮੜਿਆਂ ਨਾਲ ਆਉਂਦਾ ਹੈ, ਜ਼ਿੰਦਗੀ ਦੇ 6 ਸਾਲ ਨਹੀਂ ਬਰਬਾਦ ਕਰਨੇ ਚਾਹੀਦੇ, ਭ੍ਰਸ਼ਟ ਨਹੀਂ ਕਰਨੇ ਚਾਹੀਦੇ। ਅਸੀਂ ਸੰਸਾਰ ਦੀ ਜ਼ਿੰਦਗੀ ਭ੍ਰਸ਼ਟ ਨਹੀਂ ਕਰਨੀ। ਜੀਵਨ ਸਿਰਫ ਇਸ ਵਾਸਤੇ ਨਹੀਂ ਕਿ ਬੰਦਾ ਪਾਣੀ ਦੇ ਉੱਤੇ ਚੱਲ ਲਵੇ। ਜਲ ਕੇ ਤਰਈਆ ਕੋ ਗੰਗੇਰੀ ਸੀ ਕਹਿਤ ਜਗ, ਆਗ ਕੇ ਬਛਈਆ ਸੋ ਚਕੋਰ ਸਮਝਾਨੀਏ। ਗੁਰੂ ਗੋਬਿੰਦ ਸਿੰਘ ਜੀ ਮਹਾਰਾਜ, ਜਲ ਜੁਲਾਹਾ ਹੁੰਦਾ ਹੈ ਪੰਜਾਬ ਦੇ ਦਰਿਆਵਾਂ 'ਚ, ਉਹ ਚੱਲਦਾ ਹੈ, ਪਾਣੀ ਦੇ ਉੱਤੇ ਚੱਲਦਾ ਹੈ, ਤੈਰਦਾ ਨਹੀਂ। ਤੇ ਮਹਾਰਾਜ ਕਹਿੰਦੇ ਨੇ ਤੂੰ ਚੱਲ ਲਿਆ ਤੇ ਜਲ ਜੁਲਾਹਾ ਵੀ ਚੱਲਦਾ ਪਿਆ, ਫਰਕ ਕੀ ਇਹਦੇ 'ਚ? ਉਹ ਕੋਈ ਮਹਾ ਸਿੱਧ ਬਣ ਗਿਆ, ਉਹ ਕੋਈ ਭਗਤ ਬਣ ਗਿਆ, ਉਹਨੂੰ ਕੋਈ ਰੱਬ ਮਿਲ ਗਿਆ? ਕਿਹੜੇ ਨਿਕੰਮੇ ਚੱਕਰਾਂ 'ਚ ਤੂੰ ਜੋਗੀ ਪਿਆ? ਤੋ ਸਾਹਿਬ ਦਸਮ ਗ੍ਰੰਥ ਦੇ ਵਿੱਚ ਕ੍ਰਿਸ਼ਨਾ ਅਵਤਾਰ ਦੇ ਛੰਦ ਦੇ ਵਿੱਚ ਸਾਫ਼ ਕਹਿ ਰਹੇ ਨੇ, ਜੋ ਕਿਛ ਇੱਛ ਕਰੋ ਧਨ ਕੀ ਤੋ ਚਲਿਓ ਧਨ ਦੇਸਨ ਦੇਸ ਤੇ ਆਵੇ, ਔ ਸਭ ਰਿੱਧਨ ਸਿੱਧਨ ਪੇ ਹਮਰੋ ਨਹੀਂ ਨੈਕ ਹਿਆਸ ਲਲਚਾਵੇ, ਔਰ ਸੁਨੋ ਕਛ ਜੋਗ ਬਿਖੇ ਕਰ ਕੌਣ ਇਤੋ ਤਪ ਕੇ ਤਨ ਤਾਵੇ। ਸਾਹਿਬ ਕਹਿੰਦੇ ਨੇ, ਹੇ ਅਕਾਲ ਪੁਰਖ ਹੋਰ ਸੁਣ, ਇੰਜ ਪਏ ਗੱਲ ਕਰਦੇ ਨੇ ਆਮਣੇ ਸਾਹਮਣੇ, ਹੇ ਰੱਬ ਹੋਰ ਵੀ ਸੁਣ ਲੈ, ਮੈਂ ਯੋਗ ਸਾਧਨਾ ਨਹੀਂ ਕਰਨੀ। ਕੌਣ ਧੂਣੇ ਤਪਾਵੇ, ਕੌਣ ਪ੍ਰਾਣਾਯਮ ਕਰੇ ਔਰ ਕੌਣ ਜਲਧਾਰਾ ਕਰੇ, ਮੈਂ ਕੋਈ ਯੋਗ ਸਾਧਨਾ ਕਰਨ ਨੂੰ ਤਿਆਰ ਨਹੀਂ। ਔਰ ਸੁਨੋ ਕਛ ਜੋਗ ਬਿਖੇ ਕਰ ਕੌਣ ਇਤੋ ਤਪ ਕੇ ਤਨ ਤਾਵੇ। ਤੋ ਜਾਪਦਾ ਅਲਹਾਮ ਹੋਇਆ ਵੀ ਕੁਛ ਨਾ ਕੁਛ ਤੇ ਇੱਛਾ ਹੋਵੇਗੀ, ਰਿੱਧੀਆਂ ਦੀ ਇੱਛਾ ਨਹੀਂ, ਸਿੱਧੀਆਂ ਦੀ ਇੱਛਾ ਨਹੀਂ, ਧਨ ਦੀ ਇੱਛਾ ਨਹੀਂ, ਯੋਗ ਸਾਧਨਾ ਦੀ ਤੜਪ ਨਹੀਂ, ਤਾਂ ਮਨੁੱਖ ਦਾ ਜਿਹੜਾ ਮਨ ਹੈ ਇਹ ਅਮੰਗ ਤੇ ਹੋ ਨਹੀਂ ਸਕਦਾ, ਕੁਛ ਨਾ ਕੁਛ ਮੰਗ ਤੇ ਰਹਿੰਦੀ ਹੈ। ਤਾਂ ਫਿਰ ਕੀ ਹੈ, ਕੀ ਚਾਹਤ ਹੈ ਤੁਹਾਡੀ? ਸੰਸਾਰ ਦੇ ਵਿੱਚ ਜੀਵਦੇ ਜਾਗਦੇ ਮਨੁੱਖ ਬਾਰੇ ਇਹ ਕਥਾ ਹੈ ਕਿ ਜਬ ਲਗ ਸਵਾਸ ਤਬ ਲਗ ਆਸ, ਸਵਾਸਾਂ ਦੇ ਨਾਲ ਕੁਛ ਨਾ ਕੁਛ ਆਸਾ ਚੱਲਦੀ ਹੈ, ਔਰ ਜੇ ਆਸਾ ਨਾ ਹੋਵੇ, ਬਿਲਕੁਲ ਬੰਦਾ ਨਿਰਾਸ਼ ਹੋ ਜਾਏ, ਤਾਂ ਕਹਿੰਦੇ ਨੇ ਦੋ ਹਾਲਤਾਂ ਵਾਪਰਦੀਆਂ ਨੇ, ਜਾਂ ਬੰਦਾ ਆਤਮ ਹੱਤਿਆ ਕਰੇਗਾ, ਖੁਦਕੁਸ਼ੀ ਕਰੇਗਾ, ਨਿਰਾਸ਼ ਬੰਦੇ ਖੁਦਕਸ਼ੀ ਕਰ ਲੈਂਦੇ, ਆਤਮ ਹੱਤਿਆ ਕਰ ਲੈਂਦੇ, ਜਾਂ ਉਸ ਹਾਲਤ ਵਿੱਚ ਬੰਦਾ ਸਮਾਧੀ ਦੇ ਚਲਾ ਜਾਂਦਾ। ਦੋ ਹੀ ਹਾਲਤਾਂ ਨੇ, ਤੀਜੀ ਕੋਈ ਹਾਲਤ ਨਹੀਂ। ਬਿਲਕੁਲ ਨਿਰਾਸ਼, ਕੋਈ ਵੀ ਆਸਾ ਨਹੀਂ, ਖੁਦਕਸ਼ੀ ਕਰੇਗਾ ਜ਼ਰੂਰ, ਆਤਮ ਹੱਤਿਆ ਕਰੇਗਾ, ਜਾਂ ਫਿਰ ਰੱਬ ਦਾ ਮਾਰਗ ਚੁਣੇਗਾ, ਪ੍ਰਮਾਤਮਾ ਦਾ। ਹੋਰ ਕੋਈ ਤੀਸਰਾ ਰਸਤਾ ਹੀ ਨਹੀਂ। ਵੀ ਜੀਵਦੇ ਜਾਗਦੇ ਮਨੁੱਖ ਦੇ ਅੰਦਰ ਕੁਛ ਨਾ ਕੁਛ ਤੇ ਇੱਛਾ ਹੁੰਦੀ ਹੈ। ਕੀ ਤੜਪ ਹੈ ਫਿਰ, ਕੀ ਇੱਛਾ ਹੈ? ਸਤਿਗੁਰੂ ਚੌਥੀ ਪੰਕਤੀ 'ਚ ਆਪਣੀ ਇੱਛਾ ਦੱਸਦੇ ਨੇ। ਔਰ ਸੁਨੋ ਕਛ ਜੋਗ ਬਿਖੇ ਕਰ ਕੌਣ ਇਤੋ ਤਪ ਕੇ ਤਨ ਤਾਵੇ, ਝੂਝ ਮਰੋ ਰਣ ਮੈਂ ਤਜ ਭੈ, ਤੁਮ ਤੇ ਬਸ ਸ਼ਿਆਮ ਅਹਿ ਬਰ ਪਾਵੇ। ਰਣ ਭੂਮੀ ਵਿੱਚ ਮਜ਼ਲੂਮਾਂ ਦੀ ਖਾਤਰ, ਦੇਸ਼ ਦੀ ਖਾਤਰ ਝੂਝਦਾ ਝੂਝਦਾ ਲੜ ਮਰਾਂ, ਸ਼ਹੀਦ ਹੋ ਜਾਵਾਂ। ਇਹ ਅਕਾਲ ਪੁਰਖ, ਇਸ ਤੋਂ ਬਿਨਾਂ ਹੋਰ ਕੋਈ ਚਾਹਤ ਨਹੀਂ, ਇਸ ਤੋਂ ਬਿਨਾਂ ਹੋਰ ਕੋਈ ਮੰਗ ਨਹੀਂ, ਇਸ ਤੋਂ ਬਿਨਾਂ ਹੋਰ ਕੋਈ ਇੱਛਾ ਨਹੀਂ ਰਹੀ। ਸਿਰਫ ਮਜ਼ਲੂਮਾਂ ਦੀ ਖਾਤਰ ਕੁਰਬਾਨ ਹੋਣ ਦੀ ਇੱਛਾ, ਸਿਰਫ ਦੇਸ਼ ਦੀ ਖਾਤਰ ਨਿਛਾਵਰ ਹੋਣ ਦੀ ਇੱਛਾ ਹੈ, ਸਿਰਫ ਦੇਸ਼ ਦੀ ਸੰਸਕ੍ਰਿਤੀ ਨੂੰ ਬਚਾਉਣ ਦੀ ਇੱਛਾ ਹੈ, ਹੋਰ ਕੁਝ ਨਹੀਂ, ਕੋਈ ਇੱਛਾ ਨਹੀਂ। ਔਰ ਸਤਿਗੁਰ ਨੇ ਵਾਕਈ ਆਪਣੀ ਸਮੁੱਚੀ ਜ਼ਿੰਦਗੀ ਇਸੇ ਢੰਗ ਨਾਲ ਬਤੀਤ ਕੀਤੀ। ਕਿਧਰੇ ਪਿਤਾ ਵਾਰਿਆ, ਕਿਧਰੇ ਬੱਚੇ ਵਾਰੇ ਨੇ, ਕਿਧਰੇ ਆਪਣੇ ਆਪ ਨੂੰ ਕੁਰਬਾਨ ਕੀਤਾ ਦੇਸ਼ ਦੇ ਧਰਮ ਦੇ ਉੱਤੋਂ, ਦੇਸ਼ ਦੀ ਸਭਿਅਤਾ ਦੇ ਉੱਤੋਂ, ਮਜ਼ਲੂਮਾਂ ਦੀ ਰੱਖਿਆ ਦੀ ਖਾਤਰ। ਖੈਰ, ਕੋਈ ਇੱਕ ਹਾਲਤ ਬਣਦੀ ਹੈ ਜਿਸ ਨੂੰ ਹਿੰਦੂ ਰਿਸ਼ੀ ਮੁਨੀਆਂ ਨੇ ਤੇ ਕਹਿ ਦਿੱਤਾ ਕਿ ਪਦਮ ਬਣਦਾ, ਯੋਗੀਆਂ ਨੇ ਕਹਿ ਦਿੱਤਾ ਕੁਝ ਸਿੱਧੀਆਂ ਮਿਲਦੀਆਂ ਨੇ, ਇਸਲਾਮ ਨੇ ਕਹਿ ਦਿੱਤਾ ਕੁਝ ਕਰਾਮਾਤ ਮਿਲਦੀ ਹੈ, ਤੇ ਸਤਿਗੁਰ ਦੀ ਬਾਣੀ ਕੁਝ ਹੋਰ ਕਹਿੰਦੀ ਹੈ, ਉਹਦੇ ਹੱਥਾਂ 'ਚ ਬਰਕਤਾਂ ਆਉਣਗੀਆਂ। ਪਦਮ ਦੀ ਗੱਲ ਨਹੀਂ। ਬਾਰਜ ਕਰ ਦਾਹਣੇ ਸਿੱਧ ਸਨਮੁਖ ਮੁਖ ਜੋ ਹੈ। ਹੇ ਗੁਰੂ ਅਮਰਦਾਸ ਜੀ, ਤੁਹਾਡੇ ਦਹਿਣੇ ਹੱਥ ਵਿੱਚ ਬਰਕਤਾਂ ਆ ਗਈਆਂ, ਬੜੀਆਂ ਬਰਕਤਾਂ ਭਰਾ ਇਹ ਹੱਥ ਹੈ। ਕਹਿੰਦੇ ਨੇ ਸ਼ਾਮ ਨੂੰ ਦੇਗਾਂ ਮੋਦੀਆਂ ਕਰ ਦਿੰਦੇ ਸਨ ਗੁਰੂ ਅਮਰਦਾਸ ਜੀ, ਬਰਕਤਾਂ ਚੱਲਦੀਆਂ ਹੀ ਰਹਿੰਦੀਆਂ ਸਨ। ਇੱਕ ਪ੍ਰਤੱਖ ਗੱਲ ਕਰਕੇ ਦਿਖਾਈ। ਹੱਥ ਦੇ ਵਿੱਚ ਬਰਕਤ, ਆਲੇ ਦੁਆਲੇ ਸਿੱਧੀਆਂ, ਔਰ ਬਾਏਂ ਹੱਥ ਦੇ ਵਿੱਚ ਰਿੱਧੀਆਂ ਪਿੱਛੇ ਚੱਲ ਰਹੀਆਂ। ਸਿੱਧੀਆਂ ਪਿੱਛੇ ਰਹਿ ਗਈਆਂ, ਇਹ ਅੱਗੇ ਲੰਘ ਗਏ। ਨੌ ਨਿਧੀ 18 ਸਿੱਧੀ ਪਿੱਛੇ ਲੱਗੀਆਂ ਫਿਰਨ, ਜੋ ਹਰ ਹਿਰਦੇ ਸਦਾ ਵਸਾਏ। ਇਸ ਤਰ੍ਹਾਂ ਦੀਆਂ ਸ਼ਕਤੀਆਂ ਜਿਹੜੀਆਂ ਪ੍ਰਗਟ ਹੁੰਦੀਆਂ ਨੇ, ਕਦਮਾਂ ਵਿੱਚ ਕ੍ਰਾਂਤੀ, ਬਚਨਾਂ ਦੇ ਸਤਿਆ, ਹੱਥਾਂ ਵਿੱਚ ਬਰਕਤ, ਕਹਿ ਦਿੰਦੇ ਨੇ ਇਹ ਕਰਮ ਖੰਡ ਤੱਕ ਪਹੁੰਚ ਗਏ। ਇਹ ਹੋ ਹੀ ਨਹੀਂ ਸਕਦਾ ਕਿ ਕਰਮ ਖੰਡ ਵਿੱਚ ਪਹੁੰਚਿਆ ਹੋਇਆ ਮਨੁੱਖ, ਉਹਦੇ ਕਦਮਾਂ ਵਿੱਚ ਕੋਈ ਕ੍ਰਾਂਤੀ ਨਾ ਹੋਵੇ। ਉਹਦੇ ਕਦਮ ਅਗਰ ਮੱਕੇ ਜਾਣਗੇ ਤੇ ਕੁਝ ਗੱਲ ਹੋਵੇਗੀ, ਉਹਦੇ ਕਦਮ ਅਗਰ ਸੁਮੇਰ ਪਰਬਤ ਤੇ ਜਾਣਗੇ ਤੇ ਕੁਝ ਗੱਲ ਹੋਵੇਗੀ, ਉਹਦੇ ਕਦਮ ਅਗਰ ਹਰਿਦੁਆਰ ਚਲੇ ਗਏ ਤੇ ਕੁਝ ਗੱਲ ਹੋਵੇਗੀ, ਔਰ ਉਹਦੇ ਕਦਮ ਅਗਰ ਸੱਜਣ ਠੱਗ ਕੋਲ ਵੀ ਚਲੇ ਗਏ ਤੇ ਕੁਝ ਗੱਲ ਹੋਵੇਗੀ, ਜ਼ਰੂਰ ਹੋਵੇਗੀ।